ਇੱਕ ਮਹਾਂਪੁਰਸ਼ ਬਾਬਾ ਮਿੱਤ ਸਿੰਘ ਜੀ ਹੋਏ ਹਨ। ਉਹਨਾਂ ਨੇ ਅਰਦਾਸ ਬਾਰੇ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ ਕਿ ਭਾਈ ਸੰਗਤ, ਜਿਸ ਵਿੱਚ ਬਾਣੀ ਦਾ ਫਰਮਾਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਜਦ ਪ੍ਰਭੂ ਅਕਾਲ ਪੁਰਖ ਸੰਗਤ ਵਿੱਚ ਹਾਜ਼ਰ ਹੁੰਦੇ ਹਨ, ਜਿਸ ਅੱਗੇ ਇੱਕ ਓੰਕਾਰ ਕਹਿਣ ਤੇ ਅਕਾਲ ਪੁਰਖ ਨੂੰ ਮੁਖਾਤਬਕ ਹੁੰਦਿਆਂ ਜਦ ਅਰਦਾਸ ਕਰੀਦੀ ਹੈ ਤਾਂ ਅਕਾਲ ਪੁਰਖ ਦੀ ਗੁਪਤ ਸੈਨਾ, ਜਿਵੇਂ ਤੇਤੀ ਕਰੋੜ ਦੇਵੀ ਦੇਵਤੇ, ਛਿਆਨਵੇਂ ਕਰੋੜ ਮੇਘਮਾਲਾ, ਪੀਰ ਪੈਗੰਬਰ ਅਵਤਾਰ ਸਾਰੇ ਹੀ ਇੱਕ ਅੰਗੂਠੇ ਦੇ ਭਾਰ ਖੜੇ ਹੁੰਦੇ ਹਨ। ਅਸੀਂ ਦੋ ਪੈਰਾਂ ਤੇ ਖੜੇ ਹੁੰਦੇ ਹਾਂ। ਲੰਬੀ ਅਰਦਾਸ ਵਿੱਚ ਜਿੱਥੇ ਪੰਜ ਭੂਤਕ ਸਰੀਰ ਵਾਲੇ ਬਿਰਧ ਬਿਮਾਰ ਮਨੁੱਖ ਉੱਕ ਜਾਂਦੇ ਹਨ, ਤਾਂ ਇੱਕ ਅੰਗੂਠੇ ਦੇ ਭਾਰ ਖੜੇ ਸੂਖਮ ਸਰੀਰਾਂ ਨੂੰ ਕਿਤਨਾ ਕਸ਼ਟ ਹੁੰਦਾ ਹੋਵੇਗਾ। ਜੇ ਉਹਨਾਂ ਦੀ ਆਤਮਾ ਨੂੰ ਕਸ਼ਟ ਹੁੰਦਾ ਹੋਵੇਗਾ ਤਾਂ ਸਾਡੀ ਲੰਬੀ ਅਰਦਾਸ ਪ੍ਰਵਾਨ ਕਿਵੇਂ ਹੋਵੇਗੀ? ਸਾਡੀਆਂ ਮਨੋਕਾਮਨਾ ਕਿਵੇਂ ਨਿਰੰਕਾਰ ਅਕਾਲ ਪੁਰਖ ਪੂਰੀਆਂ ਕਰਨਗੇ ਜਦ ਉਸ ਦੀ ਸੈਨਾ ਦੁਖੀ ਹੋਵੇਗੀ? ਅਰਦਾਸ ਇੱਕ ਮਨ ਚਿੱਤ ਹੀ ਕੀਤੀ ਸਾਰੀ ਸੰਗਤ ਦੀ ਪ੍ਰਵਾਨ ਹੁੰਦੀ ਹੈ। ਜੇ ਸੰਗਤ ਦਾ ਮਨ ਖਿਝ ਗਿਆ ਅਤੇ ਥਿਰ ਨਹੀਂ ਤਾਂ ਅਰਦਾਸ ਦਾ ਭਾਵ ਕਿਵੇਂ ਪ੍ਰਾਪਤ ਹੋਵੇਗਾ? ਵੈਸੇ ਵੀ ਅਸੀਂ ਜਦੋਂ ਇਕਾਂਤ ਜਗ੍ਹਾ ਤੇ ਭਗਤੀ ਕਰਦੇ ਹਾਂ ਤਾਂ ਪਹਿਲਾਂ ਪਹਿਲਾਂ ਸਾਡਾ ਆਪਣਾ ਮਨ ਹੀ ਸਾਨੂੰ ਟਿਕਣ ਨਹੀਂ ਦਿੰਦਾ। ਜਦੋਂ ਅਸੀਂ ਆਪਣਾ ਮਨ ਅਰਦਾਸ ਵਿੱਚ ਇਕਾਗਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਸਮਾਂ ਸਾਨੂੰ ਕਾਫੀ ਲੰਬਾ ਲੱਗਦਾ ਹੈ ਅਤੇ ਅਸੀਂ ਖੜੇ ਖੜੇ ਆਪਣੇ ਆਪ ਨੂੰ ਥੱਕਿਆ ਮਹਿਸੂਸ ਕਰਦੇ ਹਾਂ ਅਤੇ ਖਿਝ ਜਾਂਦੇ ਹਾਂ। ਉਧਰ ਗੁਪਤ ਰੂਹਾਂ ਜੋ ਇੱਕ ਅੰਗੂਠੇ ਤੇ ਖੜੀਆਂ ਦਾ ਅੰਦਾਜ਼ਾ ਲਾਈਏ ਕਿ ਉਹ ਲੰਬੀ ਅਰਦਾਸ ਵਿੱਚ ਕਿਵੇਂ ਖੜੇ ਹੋ ਸਕਣਗੇ। ਉਹਨਾਂ ਦੀ ਲੰਬੀ ਅਰਦਾਸ ਕਰਨ ਵਾਲਾ ਦੋਸ਼ੀ ਹੋਵੇਗਾ। ਉਹਨਾਂ ਸੂਖਮ ਰੂਹਾਂ ਅਕਾਲ ਪੁਰਖ ਤੇ ਗੁਰੂ ਅੱਗੇ ਕੀਤੀ ਲੰਬੀ ਅਰਦਾਸ ਤੇ ਉਹਨਾਂ ਨੂੰ ਕਸ਼ਟ ਪੁੱਜੇਗਾ ਤਾਂ ਸਾਡੀਆਂ ਕੀਤੀਆਂ ਅਰਦਾਸਾਂ, ਮਨੋਕਾਮਨਾਵਾਂ, ਇੱਛਾ ਉਹ ਕਿਵੇਂ ਪੂਰੀਆਂ ਕਰਨਗੇ? ਕਿਉਂਕਿ ਅਰਦਾਸ ਵਿੱਚ ਪ੍ਰਤੱਖ ਤੇ ਗੁਪਤ ਰੂਹਾਂ ਅੱਗੇ ਇੱਕ ਸੁਰ ਇੱਕ ਮਨ ਹੋ ਕੇ ਅਰਦਾਸ ਕੀਤੀ ਹੀ ਪ੍ਰਵਾਨ ਹੁੰਦੀ ਹੈ। ਸੋ ਭਾਈ ਸੰਗਤ ਵਿੱਚ ਅਰਦਾਸ ਜਿਤਨੀ ਹੋ ਸਕੇ ਸੂਖਮ ਛੋਟੀ ਕੀਤੀ ਜਾਇਆ ਕਰੇ। ਆਪ ਆਪਣੀ ਇਕੱਲਿਆਂ ਜਿਤਨੀ ਮਰਜ਼ੀ ਕਰੋ ਅਤੇ ਅਰਦਾਸ ਸੂਖਮ ਤੇ ਸਹਿਜ ਨਾਲ ਪਾਤਸ਼ਾਹੀਆਂ ਨੂੰ ਪ੍ਰਤੱਖ ਸਾਹਮਣੇ ਹਾਜ਼ਰ ਸਮਝ ਕੇ ਬੜੇ ਠਰਮੇ ਅਦਬ ਨਾਲ ਨਾਮ ਉਚਾਰੋ, ਕਾਹਲੀ ਕਾਹਲੀ ਨਹੀਂ ਬੋਲੋ। ਸੋ ਮਹਾਂਪੁਰਖ ਬਾਬਾ ਮਿੱਤ ਸਿੰਘ ਜੀ ਨਿਹੰਗ ਸਿੰਘ ਬੁੱਢਾ ਦਲ ਵੱਲੋਂ ਕੜਾਹ ਪ੍ਰਸ਼ਾਦ ਤੇ ਅਰਦਾਸ ਬਾਰੇ ਮਿਲੀ ਜਾਣਕਾਰੀ ਲਿਖਤੀ ਉਪਰੰਤ ਸਮਝਦਿਆਂ ਲਿਖੀ ਹੈ, ਕਿਉਂਕਿ ਅਜਿਹੀ ਸੋਝੀ ਕਿਸੇ ਬ੍ਰਹਮ ਗਿਆਨੀ ਪੁਰਸ਼ਾਂ ਤੋਂ ਹੀ ਮਿਲਦੀ ਹੈ ਜੋ ਵਾਹਿਗੁਰੂ ਦਾ ਸਿਮਰਨ ਕਰਕੇ ਸਦਾ ਪ੍ਰਭੂ ਨੂੰ ਹਾਜ਼ਰ ਨਾਜ਼ਰ ਸਮਝਦੇ ਹਨ। ਹਾਜ਼ਰਾ ਹਜ਼ੂਰ ਹੈ, ਹਰ ਵਕਤ ਸਮਝਦੇ ਸੇਵਾ ਕਰਦੇ ਹਨ। ਅਸੀਂ ਹਾਜ਼ਰ ਹਜ਼ੂਰ ਨੂੰ ਨਹੀਂ ਸਮਝਦੇ, ਜਿਸ ਕਰਕੇ ਮਨ ਦੀ ਮੱਤ ਮੁਤਾਬਕ ਕਾਰ ਸੇਵਾ ਕਰੀ ਜਾ ਰਹੇ ਹਾਂ। ਗੁਰੂ ਘਰ ਦੇ ਪ੍ਰੇਮੀ ਸ਼ਰਧਾਲੂ ਪੁਰਸ਼ਾਂ ਦੀ ਜਾਣਕਾਰੀ ਲਈ ਜੋ ਸਤਿਗੁਰਾਂ ਜਣਾਇਆ ਆਪਣੀ ਤੁੱਛ ਬੁੱਧੀ ਅਨੁਸਾਰ ਦੱਸਣ ਦਾ ਯਤਨ ਕੀਤਾ ਗਿਆ ਹੈ। ਲੰਬੀ ਅਰਦਾਸ ਬਾਰੇ ਬਾਬਾ ਮਿੱਤ ਸਿੰਘ ਜੀ ਦੇ ਇਹ ਬਚਨ ਸਨ।